ਗੁਰੂ ਘਰਾਂ ਵਿੱਚ ਨੰਗੇ ਸਿਰ ਆਉਣ ਵਾਲੇ ਰੋਡੇ ਲੋਕਾਂ ਲਈ ਗੁਰੂ ਘਰਾਂ ਦੇ ਬਾਹਰ ਸਿਰ ਢੱਕਣ ਲਈ ਰੱਖੀਆਂ ਗਈਆਂ ਪਲਕਾਂ ਨਾਲ ਸਿਰ ਢੱਕਣ ਤੇ ਸਤਿਕਾਰ ਕਮੇਟੀ ਦੇ ਸੇਵਾਦਾਰ ਭਾਈ ਬਲਬੀਰ ਸਿੰਘ ਮੁੱਛਲ ਨੇ ਇਤਰਾਜ਼ ਜ਼ਾਹਰ ਕਰਦਿਆਂ ਬੇਨਤੀ ਕੀਤੀ ਹੈ ਕਿ ਗੁਰੂ ਘਰਾਂ ਵਿੱਚ ਦਰਸ਼ਨ ਕਰਨ ਆਉਣ ਵਾਲੀਆਂ ਸੰਗਤਾਂ ਨੂੰ ਘਰੋਂ ਹੀ ਸਿਰ ਢੱਕ ਕੇ ਆਉਣਾ ਚਾਹੀਦਾ ਹੈ ਅਤੇ ਨਾਲ ਹੀ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਕੀਤੀ ਕਿ ਇਹ ਪਲਕਾਂ ਇਸ ਕੰਮ ਲਈ ਨਾ ਵਰਤੀਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਇੱਕ ਬੇਨਤੀ ਕਰਦਾ ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਕਿ ਇਹ ਉਹ ਨੇ ਜਿਹੜੀਆਂ ਸਤਿਗੁਰੂ ਜੀ ਦੀਆਂ ਪਲਕਾਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੀਆਂ ਛੋਹੀਆਂ ਜਾਂਦੀਆਂ ਨੇ ਤੇ ਸ਼ਬਦ ਪੜ੍ਹਿਆ ਜਾਂਦਾ ਹੈ, "ਅੰਗੀਕਾਰੁ ਕਰੇ ਤੇਰਾ ਕਾਰਜ ਸਭ ਸਵਾਰਨਾ।" ਪਰ ਇਹ ਜਿਹੜੀਆਂ ਪਲਕਾਂ ਨੇ, ਉਹ ਲੋਕ ਆਣ ਕੇ ਸਿਰਾਂ ਤੇ ਬੰਨ੍ਹਦੇ ਨੇ ਜਿਨ੍ਹਾਂ ਨੇ ਕੇਸ ਕਟਾਏ ਨੇ, ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਨੇ। ਜਿਹਨੇ ਵੀ ਗੁਰੂ ਨਾਨਕ ਦੇ ਘਰ ਆਣ ਕੇ ਗੁਰੂ ਦੀ ਖੁਸ਼ੀ ਲੈਣੀ ਹੈ, ਉਹ ਆਪਣੇ ਘਰੋਂ ਸਿਰ ਢੱਕ ਕੇ ਉਹਨੂੰ ਆਉਣਾ ਚਾਹੀਦਾ ਹੈ। ਇਹ ਜਿਹੜੀਆਂ ਪਲਕਾਂ ਨੇ, ਇਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਾਸਤੇ ਭੇਟਾ ਕੀਤੀਆਂ ਜਾਂਦੀਆਂ ਨੇ ਸਿੱਖ ਸੰਗਤਾਂ ਵੱਲੋਂ। ਪਰ ਜਿਹੜੀਆਂ ਅੱਜ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ ਇੱਥੇ ਆਣ ਕੇ ਲੋਕ ਉਹ ਜਿਹੜੇ ਕੋਈ ਤਮਾਕੂ ਵੀ ਖਾਂਦੇ ਹੋਣਗੇ, ਸ਼ਰਾਬ ਵੀ ਪੀਂਦੇ ਹੋਣਗੇ, ਆਪਣੇ ਸਿਰਾਂ ਤੇ ਬੰਨ੍ਹ ਕੇ ਅੰਦਰ ਜਾਂਦੇ ਨੇ। ਇਹਦੀ ਥਾਂ ਤੇ ਆਪਾਂ ਜਿੰਨੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੇ, ਭਾਵੇਂ ਸ਼੍ਰੋਮਣੀ ਕਮੇਟੀ ਹੈ, ਭਾਵੇਂ ਦਿੱਲੀ ਕਮੇਟੀ ਹੈ, ਇਹ ਬਿਲਕੁਲ ਨਹੀਂ ਚਾਹੀਦਾ। ਜਿਹਨੇ ਵੀ ਆਉਣਾ ਹੈ ਗੁਰੂ ਘਰ, ਆਪਣੇ ਘਰ ਵਿੱਚੋਂ ਸਿਰ ਢੱਕ ਕੇ ਆਵੇ, ਪਤਾ ਹੋਵੇ ਕਿ ਹਾਂ, ਉੱਥੋਂ ਇਹ ਚੀਜ਼ ਨਹੀਂ ਮਿਲਦੀ। ਅਸੀਂ ਇਹ ਚੀਜ਼ਾਂ ਜਿਹੜੀਆਂ ਰੱਖ ਕਰਕੇ ਗੁਰੂ ਸਾਹਿਬ ਜੀ ਦੇ ਬਸਤਰਾਂ ਦਾ ਅਪਮਾਨ ਵੀ ਕਰਦੇ ਹਾਂ ਤੇ ਗੁਰੂ ਸਾਹਿਬ ਦੀ ਮਰਯਾਦਾ ਅਪਮਾਨ ਕਰਦੇ ਹਾਂ। ਜ਼ਰੂਰ ਇਸ ਚੀਜ਼ ਦਾ ਧਿਆਨ ਦਿਓ ਤੇ ਜਿੰਨੇ ਵੀ ਜਥੇਦਾਰ ਸਟੇਜਾਂ ਤੇ ਬੋਲਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਇਹ ਚੀਜ਼ ਦਾ ਜ਼ਰੂਰ ਸਟੇਜ ਤੇ ਬੋਲਿਆ ਜਾਵੇ ਕਿ ਜਿਹਨੇ ਵੀ ਆਉਣਾ ਗੁਰੂ ਘਰ, ਆਪਣੇ ਘਰੋਂ ਕੋਈ ਪਟਕਾ ਬੰਨ੍ਹ ਕੇ ਆਵੇ, ਰੁਮਾਲ ਬੰਨ੍ਹ ਕੇ ਆਵੇ, ਸਿਰ ਢੱਕ ਕੇ ਆਵੇ, ਇੱਥੋਂ ਇਹ ਚੀਜ਼ ਨਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ